मुख्यमंत्री सरदार भगवंत मान वालों नशा मुक्ति यात्रा तहत परिवार भलाई मंत्री डॉक्टर बलबीर सिदुवाल बख्शीवाल मीटिंग की नशिया जाए और कुछ सुनो ती ਆਡੇ ਪਿੰਡ ਵਿੱਚ ਜੋ ਨਿਸ਼ਾਨ ਕਰ ਲਿਆ ਪਾਸੀ ਉਹਨਾਂ ਨੂੰ ਅਸੀਂ ਉਹਨਾਂ ਨੂੰ ਪੁਸ਼ਾ ਸਭੂਲੇਸਾ ਆ ਗਏ ਰਾਸ਼ੀ ਆ ਗਏ ਜਿਨ੍ਹਾਂ ਨੂੰ ਨਸ਼ਾ ਹੋ ਰਹੀ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਾਗ ਲੈਣੇ ਭਾਗ ਲੈਣੇ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਸਾਰਾ ਪਿੰਡ ਇਕੱਠਾ ਹੋਇਆ ਹੋਇਆ ਬਕਸੀ ਵਾਲੇ ਪਿੰਡ ਚ ਆ ਗਏ ਆਪਾਂ ਇਸ ਤੋਂ ਪਹਿਲਾਂ ਮੈਂ ਸਿੱਧੂਵਾਲ ਕਰਕੇ ਆਇਆ ਔਰ ਉਸ ਤੋਂ ਪਹਿਲਾਂ ਮੇਰੇ ਯੂਨੀਅਨ ਅਸਿਸਟੈਂਟ ਨਾਲ ਵੀਡੀਓ ਕਾਨਫਰੈਂਸ ਉਹ ਕਰਕੇ ਆਇਆ ਸਵੇਰੇ ਮੈਂ ਜਿਹੜੇ 15 ਪਿੰਡਾਂ ਦੇ ਨਾਲ ਮੀਟਿੰਗਸ ਕੀਤੀਆਂ ਆ ਮੈਂ ਅੱਜ 6 ਪਿੰਡਾਂ ਜਾ ਰਿਹਾ ਜੀ ਸਿੱਧੂਵਾਲ ਕਰਕੇ ਆਇਆ ਬਖਸ਼ੀ ਵਾਲੇ ਪਹੁੰਚਿਆ ਇਸ ਤੋਂ ਬਾਅਦ ਮੈਂ ਕਾਠਮੱਠੀ ਜਾ ਰਿਹਾ ਫਿਰ ਲਸਕਾਣੀ ਜਾ ਰਿਹਾ ਫਿਰ ਲੰਗ ਫਿਰ ਸਿਉਣਾ ਪੂਰੇ ਦੇ ਪੂਰੇ ਪਿੰਡੋਂ ਮੜ ਕੇ ਆ ਰਿਹਾ ਜੀ ਬਹੁਤ ਅੱਛਾ ਜਿਹੜਾ ਲੋਕਾਂ ਦਾ ਭਰਮਾ ਉਗਾਰਾ ਹੈ ਲੋਕਾਂ ਨੇ ਜਿਹੜਾ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਡੇ ਨੈਸ਼ਨਲ ਕਨਫਰੰਸ ਦਾ ਇਹ ਜਿਹੜਾ ਉਹਨਾਂ ਨੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦਾ ਜਿਹੜਾ ਬੀੜਾ ਚੁੱਕਿਆ ਇਹਨੂੰ ਭਰਮਾ ਉਗ ਲੋਕਾਂ ਵਾਸਤੇ ਵਰਦਾਨ ਹੈ ਲੋਕਾਂ ਦੇ ਵਿੱਚ ਉਤਸ਼ਾਹ ਆ ਲੋਕ ਪੂਰਾ ਸਹਿਯੋਗ ਸਾਨੂੰ ਦੇ ਰਹੇ ਆ ਔਰ ਤੁਸੀਂ ਕਹ ਲਓ ਵੀ ਜਿਹੜੇ ਨਿਸ਼ੇੜੀ ਆ ਹੁਣ ਪਿੰਡਾਂ 'ਚ ਲੱਭਦੇ ਨਹੀਂ ਹੈ ਸਿੱਧੂ ਆਲਾ ਦੇ ਕਹਿੰਦੇ ਜੀ ਇੱਕ ਦੋ ਬੰਦੇ ਰਹਿ ਗਏ ਬਾਕੀ ਸਭ ਭੱਜ ਗਏ ਜਾਂ ਆਪਣਾ ਸੁਧਰ ਗਏ ਆ ਇਹ ਵੀ ਆ ਪਿੰਡ ਵੀ ਕਹਿੰਦਾ ਬਖਸ਼ੀ ਵਾਲਾ ਵੀ ਇੱਕ ਦੋ ਬੰਦੇ ਆ ਗਏ ਆ ਉਹ ਵੀ ਅਸੀਂ ਨਸ਼ਾ ਮੁਕਤ ਕਰ ਦੇਣੇ ਆ ਸੋ ਇਹ ਦੋ ਪਿੰਡ ਦਾ ਮੇਰੇ ਸਮਝੋ ਤੁਸੀਂ ਨਸ਼ਾ ਮੁਕਤ ਹੋ ਗਏ ਜੀ ਪਿੰਡ ਦੇ ਸਰ ਪਿੰਡ ਦੇ ਲੋਕਾਂ ਦਾ ਰਿਸਪੌਂਸ ਤੇ ਮਿਲ ਰਿਹਾ ਕਿ ਇਹ ਪਰੇਸ਼ਾਨੀਆਂ ਵੀ ਦੱਸਦੇ ਨੇ ਕਿ ਪਿੰਡਾਂ ਦੇ ਲੋਕਾਂ ਨੂੰ ਕਿਵੇਂ ਉਹਨਾਂ ਦਾ ਦੇਖੋ ਜਿਹੜੀ ਤਾਂ ਜਿੱਥੇ ਤੱਕ ਤਾਂ ਨਸ਼ੇ ਦੀ ਗੱਲ ਆ ਉਹ ਕਹਿੰਦੇ ਜੀ ਬਾਕੀ ਸਾਰਾ ਕੁਝ ਦਰਦ ਬਰਦਾਸ਼ਤ ਕਰ ਲਾਏ ਨਸ਼ਿਆਂ ਦਾ ਖਾਤਮਾ ਕਰ ਦਿਓ ਇਹ ਸਭ ਤੋਂ ਵੱਡੀ ਮੰਗ ਸੀ ਇਹ ਉਹਨਾਂ ਦੀ ਪੂਰੀ ਹੋ ਰਹੀ ਆ ਜਿਹੜੇ ਉਹਨਾਂ ਦੀ ਬਾਕੀ ਆ ਗਿਆ ਜਿਵੇਂ ਪਿੰਡ ਦੇ ਟੋਬੇ ਦਾ ਇਸ਼ੂ ਆ ਉਹ ਸਰਕਾਰ ਪਹਿਲੇ ਕਰ ਰਹੀ ਆ ਦਵਾਈਆਂ ਦਾ ਬੰਦੋਬਸਾਰ ਸਰਕਾਰ ਪਹਿਲਾਂ ਕਰ ਰਹੀ ਆ ਸਕੂਲ ਪਹਿਲਾਂ ਠੀਕ ਕਰ ਰਹੀ ਆ ਉਹ ਜਿਹੜੀ ਉਹਨਾਂ ਦੀ ਬਾਕੀ ਮੁੱਖ ਮੰਗ ਆ ਕਿ ਸਟਰੀਟ ਲਾਈਟ ਆ ਗਈਆਂ ਤੇ ਜਿਹੜੇ ਵੀ ਉਹਨਾਂ ਦੇ ਕੰਮ ਹੈਗੇ ਆ ਰਾਸ਼ਨ ਨਾਲ ਸੰਬੰਧਿਤ ਆ ਉਹ ਸਾਰੇ ਅਸੀਂ ਸਰਕਾਰ ਕਰ ਰਹੀ ਆ ਔਰ ਸਾਰੇ ਮਹਿਕ ਵਿੱਚ ਅੱਜ ਕੱਲ ਸਾਰੇ ਮਨਿਸਟਰ ਔਰ ਸਾਰੇ ਐਮਐਲਏ ਸਾਰੇ ਫੀਲਡ ਦੇ ਵਿੱਚ ਆ ਲੋਕਾਂ ਦੇ ਵਿੱਚ ਜਾ ਕੇ ਪੰਜਾਬ ਦੇ ਹਰ ਪਿੰਡ ਵਿੱਚ ਐਮਐਲਏ ਮਨਿਸਟਰ ਔਰ ਸਾਡੇ ਮੁੱਖ ਮੰਤਰੀ ਔਰ ਨੈਸ਼ਨਲ ਕੋਨਵੀਨਰ ਖੁਦ ਪਹੁੰਚ ਰਿਹਾ ਹੈ ਲੈਡੀਜ਼ ਦਾ ਲੈਡੀਜ਼ ਦੀ ਗਿਣਤੀ ਮਰਦਾਂ ਨਾਲੋਂ ਜ਼ਿਆਦਾ ਹੁੰਦੀ ਆ ਕਿਉਂਕਿ ਜਿਹੜਾ ਜਿਹਦਾ ਪੁੱਤ ਨਸ਼ੇੜੀ ਹੋਵੇ ਨਾ ਜੀ ਮੇਰੇ ਕੋਲ ਅੱਜ ਦੋ ਮਾਵਾਂ ਰੋ ਕੇ ਗਈਆਂ ਸਿਰਫ ਤੇ ਸਿਰਫ ਉਹੀ ਦੋ ਮਾਵਾਂ ਸੀ ਜਿਨ੍ਹਾਂ ਦੇ ਬੱਚੇ ਨਸ਼ਾ ਕਰਦੇ ਸੀ ਦਾਦੀ ਸੀ ਇੱਕ ਉਹਨਾਂ ਦੇ ਵਿੱਚੋਂ ਸਿੱਧੂਵਾਲ ਦੇ ਵਿੱਚ ਉਹ ਬਹੁਤ ਅਸੀਸਾਂ ਦੇ ਰਹੀਆਂ ਸਾਡੇ ਮੁੱਖ ਮੰਤਰੀ ਨੂੰ ਅਰਵਿੰਦ ਕੇਜਰੀਵਾਲ ਜੀ ਨੂੰ ਸਾਨੂੰ ਸਾਰਿਆਂ ਨੂੰ ਅਸੀਸਾਂ ਦੇ ਰਹੀ ਆ ਵੀ ਤੁਸੀਂ ਬਹੁਤ ਨੇਕ ਕੰਮ ਕਰਦੇ ਹੋ ਸਾਡੇ ਵਾਸਤੇ ਅਰਦਾਸਾਂ ਵੀ ਕਰ ਰਹੀ ਆ ਸਾਨੂੰ ਅਸੀਸਾਂ ਵੀ ਦੇ ਰਹੀ ਆ ਇਹ ਦੋ ਵੱਡਾ ਨਾਮ ਕੋਈ ਨਹੀਂ ਹੋ ਸਕਦਾ ਸਰ ਕੋਰੋਨਾ ਨੂੰ ਲੈ ਕੇ ਕਾਫੀ ਲੋਕਾਂ ਦੇ ਵਿੱਚ ਦੁਬਾਰਾ ਤੋਂ ਡਰ ਦਾ ਮਾਹੌਲ ਬਣਿਆ ਹੋਇਆ ਹੈ ਕੀ ਕਹਿਣਾ ਚਾਹੋਗੇ ਤੁਸੀਂ ਕਿੰਨੀ ਜਿਹੜੀ ਸਿਚੁਏਸ਼ਨ ਹੈ ਦੇਖੋ ਸਰਕਾਰ ਪੂਰੀ ਤਰ੍ਹਾਂ ਮੁਸਤਾਦ ਹੈ ਅਸੀਂ ਆਪਣੇ ਪੂਰੇ ਤਿਆਰੀ ਕੀਤੀ ਹੋਈ ਆ ਇੱਕ ਪੰਜਾਬੀ ਦਾ ਕਹਾਣ ਹੈ ਕਿ ਜਿਹੜਾ ਸੱਪ ਦਾ ਡਸਿਆ ਰੱਸੀ ਕੋਲਾ ਡਰਦਾ ਦੁੱਧ ਦਾ ਸੜਿਆ ਹੋਇਆ ਲੱਸੀ ਨੂੰ ਕੋਕਾ ਮਾਰਦਾ ਕਿਉਂਕਿ ਸਾਡੇ ਨਾਲ ਜਦੋਂ ਪਹਿਲੀ ਵੇਵ ਆਈ ਆ ਨਾ ਸਾਡੇ ਕੋਲੇ ਦਵਾਈਆਂ ਸੀ ਨਾ ਵੈਂਟੀਲੇਟਰ ਸੀ ਨਾ ਪਤਾ ਸੀਗਾ ਵੀ ਕਿਹੋ ਜਿਹਾ ਬਲਾਇਆ ਇਹ ਉਦੋਂ ਨੁਕਸਾਨ ਬਹੁਤ ਹੋਇਆ ਬਹੁਤ سارے ਘਰਾਂ ਦਾ ਬਹੁਤ سارے ਫੈਮਿਲੀ ਮੈਂਬਰ ਚਲੇ ਗਏ ਉਹਨਾਂ ਦੇ ਕੁਦਰਤੀ ਗੱਲ ਹੈ ਕਿ ਲੋਕ ਉਹ ਵਾਲਾ ਜਿਹੜਾ ਮੰਝੜਾ ਨੂੰ ਭੁੱਲ ਨਹੀਂ ਪਾ ਰਹੇ ਬਟ ਹੁਣ ਇਹੋ ਜਿਹੀ ਕੋਈ ਗੱਲ ਨਹੀਂ ਹੈ ਬੜੀ ਅੱਜ ਵੀ ਸਾਡੇ ਜਿਹੜੇ ਯੂਨੀਅਨ ਹੈਲਥ ਮਿਨਿਸਟਰ ਆ ਸਾਡੇ ਜਿਹੜੇ ਨੈਸ਼ਨਲ ਲੈਵਲ ਦੇ ਸਿਹਤ ਮੰਤਰੀ ਉਹਨਾਂ ਨਾਲ ਅਸੀਂ ਉੱਥੇ ਵੀ ਡਿਸਕਸ ਕੀਤਾ ਇਹ ਪੂਰਾ ਸਾਡੇ ਕੋਲੇ ਬੰਦੋਬਸਤ ਹੈ ਜੀ ਕੋਈ ਚਿੰਤਾ ਵਾਲੀ ਗੱਲ ਨਹੀਂ ਹੈ ਇਹ ਓਮਿਕਰੋਨ ਜਿਹੜਾ ਤੁਹਾਡਾ ਹੈਗਾ ਪੁਰਾਣੇ ਵਾਲਾ ਹੀ ਵਰਜਨ ਹੈ ਕੋਈ ਨਵਾਂ ਵਰਜਨ ਨਹੀਂ ਹੈ ਉਹਦਾ ਅਸੀਂ ਜਿਹੜੇ ਵੀ ਕੇਸ ਆ ਰਹੇ ਉਹਨਾਂ ਨੂੰ ਸਾਰਿਆਂ ਨੂੰ ਟ੍ਰੀਟ ਕਰ ਰਹੇ ਆ ਪੰਜਾਬ ਦੇ ਵਿੱਚ ਅਜੇ ਤੱਕ ਜਿਹੜੇ ਹੈਗੇ ਇੱਕ ਪੇਸ਼ੈਂਟ ਆਇਆ ਸੀ ਤਿੰਨ ਉਹਦੇ ਕੰਟੈਕਟ ਆਏ ਆ ਜੀ ਉਹ ਜਿੱਥੇ-ਜਿੱਥੇ ਗਿਆ ਸੀਗਾ ਉਹ ਉਹ ਹੋਮ ਆਈਸੋਲੇਸ਼ਨ 'ਚ ਸਾਰੇ ਇਹ ਸਬਟੋ ਬੈਟ ਕਰ ਰਹੇ ਆ